ਅਸੀਂ ਵੀ ਸਾਡੇ ਏਰੀਏ ਦੀ ਸੰਗਤ, ਨੂਰਮਹਿਲ ਡਿਸਟ੍ਰਿਕਟ ਜਲੰਧਰ, ਪਿੰਡ ਤਲਵਣ ਕੁਆਦੜਾ, ਸਾਰੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਨੌਜਵਾਨ ਵੱਡਾ ਉਪਰਾਲਾ ਕਰਦੇ ਆ ਜੀ। ਸੋ ਹਰ ਸਾਲ ਉਪਰਾਲਾ ਹੁੰਦਾ ਆ ਵੀ ਵਧੀਆ ਤੋਂ ਵਧੀਆ ਸੰਗਤ ਦੀ ਸੇਵਾ ਕੀਤੀ ਜਾਵੇ। ਸੋ ਇਸ ਨੂੰ ਮੁੱਖ ਰੱਖਦਿਆਂ ਇਸ ਸਾਲ ਵੀ ਚਾਹ ਤੇ ਪਕੌੜਿਆਂ ਦਾ, ਬੇਸਣ ਦਾ ਲੰਗਰ ਲਗਾਇਆ ਜਾਂਦਾ ਜੀ।
ਹਰਦੀਪ ਸਿੰਘ ਜੀ, ਜਿਵੇਂ ਤਲਵਣ ਆਪਣੇ ਇਲਾਕੇ ਵਿੱਚ ਹਰ ਐਕਟੀਵਿਟੀ ਵਿੱਚ ਜਿਹੜਾ ਆ ਉਹ ਚੰਗੀ ਮੁਹਾਰਤ ਰੱਖਦਾ।
ਜੀ।
ਜੇ ਕਹਿ ਲਿਆ ਜਾਵੇ ਖੇਡਾਂ ਦੇ ਖੇਤਰ ਦੀ ਗੱਲ ਕਰ ਲਈਏ।
ਜੀ, ਜੀ।
ਜਾਂ ਜਿੰਨੇ ਵੀ ਉੱਥੇ ਧਾਰਮਿਕ ਕੋਈ ਵੀ ਦਿਨ ਸੁੱਧ ਹੁੰਦੇ ਆ, ਹਾਂਜੀ। ਉੱਥੇ ਦਿੱਲੀ ਕਿਸਾਨ ਅੰਦੋਲਨ ਵਿੱਚ ਵੀ ਬੜਾ ਵੱਡਾ ਯੋਗਦਾਨ ਤਲਵਣ ਦਾ ਰਿਹਾ।
ਜੀ। ਜੀ।
ਲੰਗਰ ਨੂੰ ਲੈ ਕੇ ਖੇਡਾਂ ਦੇ ਉੱਤੇ ਵੇਟ ਲਿਫਟਿੰਗ ਨੂੰ, ਜੀ, ਸ਼ੁਰੂਆਤ ਕਰਨ ਵਾਲਾ ਤਲਵਣ ਦਾ ਨੌਜਵਾਨ।
ਜੀ। ਜੀ।
ਤੇ ਅੱਜ ਇੱਥੇ ਵੀ ਤੁਹਾਨੂੰ ਜਿਹੜਾ ਇਹ ਜਿਹੜਾ ਪਕੌੜਿਆਂ ਦਾ ਲੰਗਰ, ਜੀ, ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ ਆ। BilgaNews Online ਅੱਜ ਇੱਥੇ ਸਰੀ ਦੇ ਵਿੱਚ ਵਿਸਾਖੀ ਦੇ ਇਸ ਨਗਰ ਕੀਰਤਨ ਦੇ ਵਿੱਚ, ਹਾਂਜੀ, ਪਹੁੰਚ ਕੇ ਅਸੀਂ ਵੀ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਜੀ। ਜੀ।
ਤੇ ਆਪਣੇ ਉਸ ਤਲਵਣ ਇਲਾਕੇ ਦੀਆਂ ਸੰਗਤਾਂ ਨੂੰ ਇੱਥੋਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਦੇਖੋ ਜੀ, ਇਹ ਜਿਹੜੇ ਦਿਨ ਸੁੱਧ ਹੁੰਦੇ ਆ, ਧਾਰਮਿਕ ਇਵੈਂਟ ਹੁੰਦੇ ਆ, ਕਿਸੇ ਵੀ ਧਰਮ ਦਾ ਹੋਵੇ, ਇਹ ਸਾਨੂੰ ਏਕਤਾ ਦਾ ਪਾਠ ਹੀ ਪੜ੍ਹਾਉਂਦੇ ਆ।
ਠੀਕ ਆ।
ਤੇ ਸਾਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਆ ਜੀ।
ਠੀਕ ਹੈ।
ਜਿਹੜੇ ਕੋਈ ਧਾਰਮਿਕ ਪ੍ਰੋਗਰਾਮ, ਕੋਈ ਸਪੋਰਟਸ ਇਵੈਂਟ ਹੁੰਦੇ ਆ, ਉਹ ਸਾਰੇ ਇਕੱਠਿਆਂ ਹੋ ਕੇ ਮਨਾਉਣੇ ਚਾਹੀਦੇ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਮਨਾਉਣੇ ਚਾਹੀਦੇ ਆ।
ਠੀਕ ਹੈ।
ਸੋ ਇਕੱਠੇ ਹੋ ਕੇ ਰਹਿਣਾ ਚਾਹੀਦਾ ਜੀ। ਇਹ ਸਾਨੂੰ ਇਹੀ ਸਭ ਤੋਂ ਵੱਡਾ ਮੈਸੇਜ ਦਿੰਦੇ ਆ। ਸੋ ਬਹਾਨੇ ਨਾਲ ਸਾਰੇ ਇੱਥੇ ਕੰਮਾਂ ਕਾਰਾਂ 'ਚ ਬਿਜ਼ੀ ਆ, ਕਿਸੇ ਕੋਲ ਸਮਾਂ ਹੈ ਨਹੀਂਗਾ। ਸੋ ਇਦਾਂ ਦੇ ਸਮਾਗਮਾਂ 'ਚ ਇਕੱਠੇ ਹੋਣ ਦਾ ਮੌਕਾ ਮਿਲਦਾ ਜੀ। ਸਾਰੇ ਭਾਈ ਭਰਾ ਇੱਕ ਦੂਜੇ ਨੂੰ ਮਿਲ ਲੈਂਦੇ, ਨਾਲੇ ਸੰਗਤਾਂ ਦੀ ਸੇਵਾ ਹੋ ਜਾਂਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਦਿਹਾੜੇ ਦੇ ਮੌਕੇ ਤੇ 19 ਅਪ੍ਰੈਲ 2025 ਨੂੰ ਕੈਨੇਡਾ ਦੇ ਸ਼ਹਿਰ ਸਰੀ ਵਿਖੇ ਇੱਕ ਵਿਸ਼ਾਲ ਨਗਰ ਕੀਰਤਨ ਦੌਰਾਨ ਪਿੰਡ ਤਲਵਣ ਦੀ ਸੰਗਤ ਵੱਲੋਂ ਚਾਹ ਪਕੌੜੇ ਬੇਸਣ ਦਾ ਲੰਗਰ ਦਾ ਸਟਾਲ ਲਗਾਇਆ ਗਿਆ। ਇਸ ਮੌਕੇ ਤੇ ਦਾਸ ਨੂੰ ਵੀ ਇਹ ਸਭ ਵੇਖਣ ਦਾ, ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ। ਤੁਸੀਂ ਉਹ ਦ੍ਰਿਸ਼ ਤੱਕ ਰਹੇ ਹੋ ਜਦੋਂ ਇਸ ਸਟਾਲ ਦੇ ਸਾਹਮਣੇ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਨਗਰ ਕੀਰਤਨ ਦੌਰਾਨ। ਇਹ ਜੋ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਸੰਗਤ ਨੇ ਸਾਰਾ ਦਿਨ ਹੀ ਇਸ ਸਟਾਲ ਤੇ ਚਾਹ ਪਕੌੜਿਆਂ ਦਾ ਲੰਗਰ ਛਕਿਆ ਹੈ।
ਸਵੇਰ ਸਮੇਂ ਤੋਂ ਇੱਥੇ ਇਸੇ ਤਰ੍ਹਾਂ ਸੰਗਤ ਲਾਈਨਾਂ ਦੇ ਰੂਪ ਵਿੱਚ ਲੰਗਰ ਛਕਣ ਲਈ ਆਈ। ਆਓ ਹੁਣ ਇਸ ਲੰਗਰ ਦੀ ਤਿਆਰੀ ਨੂੰ ਲੈ ਕੇ ਤੁਹਾਨੂੰ ਇੱਕ ਦਿਨ ਪਹਿਲਾਂ ਕੀਤੀ ਤਿਆਰੀ ਦਾ ਦ੍ਰਿਸ਼ ਦਿਖਾ ਦਿੰਦੇ ਹਾਂ। ਤੁਸੀਂ ਵੇਖ ਰਹੇ ਹੋ, ਇੱਕ ਦਿਨ ਪੂਰਾ ਪਹਿਲਾਂ ਇਸ ਲੰਗਰ ਦੀ ਤਿਆਰੀ ਨੂੰ ਲੱਗਿਆ, ਜਿੱਥੇ ਦਾਸ ਨੂੰ ਵੀ ਮੌਕਾ ਮਿਲਿਆ ਜਾਣ ਦਾ। ਇਸ ਮੌਕੇ ਤੇ ਇਹ ਬੇਸਣ ਤਿਆਰ ਕੀਤਾ ਜਾ ਰਿਹਾ। ਇਸ ਤਰ੍ਹਾਂ ਪਕੌੜਿਆਂ ਵਾਸਤੇ ਪਿਆਜ਼, ਆਲੂ, ਅਦਰਕ, ਗੋਭੀ, ਪੂਰਾ ਦਿਨ ਤਿਆਰੀ ਚੱਲਦੀ ਰਹੀ। ਇੱਥੋਂ ਤੱਕ ਨਗਰ ਕੀਰਤਨ ਦੌਰਾਨ ਸਾਰਾ ਦਿਨ ਪਕੌੜਿਆਂ ਦਾ ਇਹ ਲੰਗਰ ਚਲਾਉਣ ਲਈ ਇਹਨਾਂ ਸਾਰੀ ਸਾਧ ਸੰਗਤ ਵੱਲੋਂ ਵੱਡੀ ਗਿਣਤੀ ਵਿੱਚ ਇਹ ਮਟੀਰੀਅਲ ਵੈਨ ਗੱਡੀਆਂ ਵਿੱਚ ਸਟੋਰ ਕੀਤਾ ਹੋਇਆ ਸੀ। ਸਾਰਾ ਕੁਝ ਦੇਖਣ ਦਾ ਮੈਨੂੰ ਇਹ ਸਬੱਬ ਬਾਈ ਤਜਿੰਦਰ ਸਿੰਘ ਵੱਲੋਂ ਦਿੱਤਾ ਗਿਆ। ਤਜਿੰਦਰ ਸਿੰਘ ਬਾਈ ਨੇ ਮੈਨੂੰ ਮੈਸੇਜ ਕੀਤਾ ਕਿ ਭਾਜੀ, ਆਪਣਾ ਸਰੀ ਨਗਰ ਕੀਰਤਨ ਦੌਰਾਨ ਲੰਗਰ ਦਾ ਸਟਾਲ ਚੱਲਦਾ ਹੁੰਦਾ, ਤੁਸੀਂ ਉੱਥੇ ਜ਼ਰੂਰ ਜਾ ਕੇ ਆਇਓ। ਅਮਨਦੀਪ ਭਾਜੀ ਦੇ ਕਹਿਣ ਤੇ ਮੈਂ ਸਾਰਾ ਦਿਨ 128 ਸਟਰੀਟ ਤੇ ਇਹ ਸਾਰੇ ਦ੍ਰਿਸ਼ ਦੇਖੇ। ਉਸ ਤੋਂ ਪਹਿਲਾਂ ਇਸ ਤਿਆਰੀ ਦੇ ਵਿੱਚ ਵੀ ਸ਼ਮੂਲੀਅਤ ਕੀਤੀ। ਇਹ ਮੈਂ ਤਾਂ ਸੰਗਤ ਜੀ ਤੁਹਾਨੂੰ ਦਿਖਾ ਰਿਹਾ ਕਿ ਤਲਵਣ ਦਾ ਹਮੇਸ਼ਾ ਹੀ ਮੈਂ ਦੇਖਿਆ ਉੱਦਮ ਇੱਥੋਂ ਦੀਆਂ ਸੰਗਤਾਂ ਦਾ ਕਿ ਇਹਨਾਂ ਵੱਲੋਂ ਧਾਰਮਿਕ ਤੌਰ ਤੇ, ਖੇਡਾਂ ਦੇ ਖੇਤਰ ਵਿੱਚ, ਰਾਜਨੀਤਿਕ ਖੇਤਰ ਦੇ ਵਿੱਚ ਇਹ ਨਵੀਆਂ ਪੈੜਾਂ ਸਿੱਟ ਕਰਦਾ, ਇਹ ਨਗਰ ਨਵੀਆਂ ਪੈੜਾਂ ਪਾਉਂਦਾ ਹੈ। ਤੇ ਕਿਸਾਨ ਅੰਦੋਲਨ ਵੇਲੇ ਵੀ ਇਹਨੇ ਦਿੱਲੀ ਦੇ ਵਿੱਚ ਬਹੁਤ ਵੱਡੀ ਉੱਥੇ ਸੇਵਾ ਲੰਗਰਾਂ ਨੂੰ ਲੈ ਕੇ ਕੀਤੀ। ਇੱਥੋਂ ਤੱਕ ਵੇਟ ਲਿਫਟਿੰਗ ਵੀ ਇੱਥੋਂ ਦੇ ਖਿਡਾਰੀਆਂ ਨੇ ਉੱਥੇ ਸ਼ੁਰੂਆਤ ਕਰਕੇ ਵਿਖਾਈ। ਤੇ ਇਸੇ ਤਰ੍ਹਾਂ ਸਰੀ ਕੈਨੇਡਾ ਦੇ ਵਿੱਚ ਵੀ ਤੁਹਾਨੂੰ ਮੈਂ ਅੱਜ ਉਹ ਦਿਖਾ ਰਿਹਾ ਵੀਡੀਓ ਇਸ ਰਾਹੀਂ ਕਿ ਇੱਥੇ ਕਿਵੇਂ ਲੰਗਰ ਦੀ ਇੱਕ ਦਿਨ ਪਹਿਲਾਂ ਤਿਆਰੀ ਕੀਤੀ ਗਈ। ਤੇ ਨਗਰ ਕੀਰਤਨ ਦੌਰਾਨ ਇਹ ਤੁਹਾਨੂੰ ਜੋ ਹੁਣ ਦਿਖਾ ਰਿਹਾ ਦ੍ਰਿਸ਼, ਪਕੌੜੇ ਕੱਢਣ ਲਈ ਚਾਰ ਕੜਾਹੀਆਂ ਲਗਾਤਾਰ ਚੱਲਦੀਆਂ ਰਹੀਆਂ। ਇੱਥੋਂ ਤੱਕ ਭਾਵੇਂ ਕਿ ਕੱਚੇ ਕਰਕੇ ਵੀ ਪਕੌੜੇ ਰੱਖੇ ਗਏ ਸੀ ਵੱਡੀ ਗਿਣਤੀ ਵਿੱਚ, ਇਸ ਦੇ ਬਾਵਜੂਦ ਵੀ 12 ਵਜੇ ਤੋਂ ਬਾਅਦ ਰਸ਼ ਇੰਨਾ ਪੈ ਰਿਹਾ ਸੀ ਕਿ ਪਕੌੜੇ ਜਿਹੜੇ ਆ ਉਹ ਲਾਈਨ ਜਿਹੜੀ ਆ ਉਹ ਇੰਨੀ ਸੀ ਕਿ ਪਿੱਛੇ ਤਿਆਰੀ ਦੇ ਵਿੱਚ ਇੱਕ ਦੋ ਵਾਰੀ ਜਿਹੜਾ ਆ ਉਹ ਤਰੁੱਟੀ ਵੀ ਦੇਖੀ ਗਈ। ਤੇ ਅਮਨਦੀਪ ਭਾਜੀ ਨੇ ਕਿਹਾ ਕਿ ਅਗਲੀ ਵਾਰ ਅਸੀਂ ਹੋਰ ਵੀ ਇੱਦੂੰ ਜਿਹੜਾ ਆ ਤਿਆਰੀ ਨਾਲ ਹੋ ਕੇ ਆਵਾਂਗੇ। ਤੇ ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਆ ਕਿ ਤਲਵਣ ਦੀ ਸੰਗਤ ਵੱਲੋਂ ਇਹ ਜੋ ਇੱਥੇ ਲੰਗਰ ਦੀ ਸੇਵਾ ਕੀਤੀ ਜਾਂਦੀ ਆ, ਆਪਣੇ ਆਪ ਵਿੱਚ ਬੜੀ ਵੱਡੀ ਸੇਵਾ। ਮੈਂ ਵੀ ਆਪਣੇ ਆਪ ਨੂੰ ਬੜਾ ਸੁਭਾਗਾ ਮਹਿਸੂਸ ਕਰਦਾ ਕਿ ਇਹ ਮੈਨੂੰ ਇੱਥੇ ਸੇਵਾ ਕਰਨ ਦਾ ਵੀ ਮੌਕਾ ਮਿਲਿਆ, ਸੰਗਤ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਿਆ। ਤੇ ਇਸੇ ਤਰ੍ਹਾਂ ਲਗਾਤਾਰ ਅਸੀਂ ਨਗਰ ਕੀਰਤਨ ਦੀਆਂ ਵੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤਲਵਣ ਦੀ ਸੰਗਤ ਵੱਲੋਂ ਇੱਥੇ ਪਕੌੜਿਆਂ ਦੇ ਲੰਗਰ ਦਾ ਸਟਾਲ ਵੀ ਤੁਹਾਨੂੰ ਦਿਖਾ ਰਹੇ ਹਾਂ। ਤੇ ਦੋਸਤੋ, ਇਹ ਇੱਕ ਦੂਜੇ ਮੁਲਕ ਵਿੱਚ ਜਾ ਕੇ ਵੱਡੀ ਪੱਧਰ ਤੇ ਇੱਥੇ ਲੰਗਰ ਦੀ ਸੇਵਾ ਕਰਨੀ, ਇਹ ਵੀ ਆਪਣੇ ਆਪ ਵਿੱਚ ਬੜਾ ਵੱਡਾ ਉੱਦਮ ਉਪਰਾਲਾ ਤਲਵਣ ਦੀਆਂ ਸੰਗਤਾਂ ਦਾ। ਦੋਸਤੋ, ਪਿੰਡ ਤਲਵਣ ਜ਼ਿਲ੍ਹਾ ਜਲੰਧਰ ਦਾ ਪਿੰਡ ਹੈ। ਇਸ ਪਿੰਡ ਨੇ ਜਿੱਥੇ ਇਲਾਕੇ ਵਿੱਚ, ਪੰਜਾਬ ਵਿੱਚ, ਦਿੱਲੀ ਤੱਕ ਆਪਣੀਆਂ ਕਾਰਗੁਜ਼ਾਰੀ ਦੀਆਂ ਧੁੰਮਾਂ ਪਾਈਆਂ, ਅੱਜ ਇੱਥੇ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਵਿਸਾਖੀ ਦਿਹਾੜੇ ਨੂੰ ਲੈ ਕੇ ਨਿਕਲ ਰਹੇ ਨਗਰ ਕੀਰਤਨ ਦੇ ਸੰਬੰਧ ਵਿੱਚ ਚਾਹ ਪਕੌੜਿਆਂ ਦਾ ਇੱਥੇ ਲੰਗਰ ਲਾਇਆ। ਇਸ ਮੌਕੇ ਤੇ ਤਲਵਣ ਵਾਸੀਆਂ ਦੇ ਇਸ ਉੱਦਮ ਨੂੰ ਲੈ ਕੇ, ਇਸ ਪਕੌੜਿਆਂ ਦੇ ਬੇਸਣ ਦੇ ਲੰਗਰ ਨੂੰ ਲੈ ਕੇ ਆਓ ਗੱਲਬਾਤ ਕਰਦੇ ਹਾਂ ਇਹਨਾਂ ਨੌਜਵਾਨਾਂ ਨਾਲ ਕਿ ਇਹ ਜਿਹੜਾ ਸਟਾਲ ਇਹਨਾਂ ਵੱਲੋਂ ਲਾਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਿੰਘ ਸਾਹਿਬ, ਤੁਹਾਡਾ ਕੀ ਨਾਂ ਆ?
ਮੇਰਾ ਨਾਮ ਜੀ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਇਹ ਪਿੰਡ ਤਲਵਣ ਦੀ ਸੰਗਤ ਵੱਲੋਂ ਇਹ ਜੋ ਵਿਸਾਖੀ ਦੇ ਦਿਹਾੜੇ ਤੇ ਪਕੌੜਿਆਂ ਦਾ, ਬੇਸਣ ਦਾ ਲੰਗਰ ਲਾਇਆ, ਇਹਦੇ ਬਾਰੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕੈਨੇਡਾ ਸਰੀ ਤੋਂ ਗੱਲ ਕਰ ਰਹੇ ਹਾਂ ਜੀ ਅੱਜ।
ਜੀ।
ਸੋ ਇੱਥੇ ਹਰ ਸਾਲ ਖਾਲਸਾ ਸਾਜਨਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਜੀ।
ਜੀ।
5 ਤੋਂ ਲੈ ਕੇ 7-8 ਲੱਖ ਮੀਡੀਆ ਦੀ ਰਿਪੋਰਟ ਅਨੁਸਾਰ ਸੰਗਤ ਦਾ ਇਕੱਠ ਹੁੰਦਾ ਜੀ ਇੱਥੇ।
ਠੀਕ ਹੈ।
ਸੋ ਇੰਡੀਆ ਤੋਂ ਬਾਹਰ, ਪੰਜਾਬ ਤੋਂ ਬਾਹਰ, ਅਨੰਦਪੁਰ ਸਾਹਿਬ ਤੋਂ ਬਾਹਰ ਜੇ ਸਭ ਤੋਂ ਵੱਡਾ ਇਕੱਠ ਹੁੰਦਾ ਆ ਜੀ।
ਜੀ।
ਪੂਰੇ ਨਾਰਥ ਅਮਰੀਕਾ ਦੇ ਵਿੱਚ ਇਸ ਸਰੀ ਨਗਰ ਕੀਰਤਨ ਦਾ ਮੰਨਿਆ ਗਿਆ ਜੀ। ਸੋ ਇੱਥੇ ਵਿਸ਼ਾਲ ਇਕੱਠ ਹੋਣ ਦੇ ਬਾਵਜੂਦ ਅਨੇਕਾਂ ਤਰ੍ਹਾਂ ਦੇ ਸਟਾਲ ਲੱਗਦੇ ਆ ਜੀ।
ਜੀ।
ਅਲੱਗ-ਅਲੱਗ ਸਟੇਜਾਂ ਲੱਗਦੀਆਂ ਆ। ਸੋ ਕੈਨੇਡਾ ਦੀ ਪੂਰੀ ਪੋਲੀਟੀਸ਼ਨ ਸਾਰੇ ਇਸ ਨਗਰ ਕੀਰਤਨ 'ਚ ਹਾਜ਼ਰੀ ਭਰਦੇ ਆ ਜੀ। ਸੋ ਅਸੀਂ ਵੀ ਸਾਡੇ ਏਰੀਏ ਦੀ ਸੰਗਤ, ਨੂਰਮਹਿਲ ਡਿਸਟ੍ਰਿਕਟ ਜਲੰਧਰ, ਪਿੰਡ ਤਲਵਣ ਕੁਆਦੜਾ, ਸਾਰੇ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਨੌਜਵਾਨ ਵੱਡਾ ਉਪਰਾਲਾ ਕਰਦੇ ਆ ਜੀ। ਸੋ ਹਰ ਸਾਲ ਉਪਰਾਲਾ ਹੁੰਦਾ ਆ ਵੀ ਵਧੀਆ ਤੋਂ ਵਧੀਆ ਸੰਗਤ ਦੀ ਸੇਵਾ ਕੀਤੀ ਜਾਵੇ। ਸੋ ਇਸ ਨੂੰ ਮੁੱਖ ਰੱਖਦਿਆਂ ਇਸ ਸਾਲ ਵੀ ਚਾਹ ਤੇ ਪਕੌੜਿਆਂ ਦਾ, ਬੇਸਣ ਦਾ ਲੰਗਰ ਲਗਾਇਆ ਜਾਂਦਾ ਜੀ।
ਹਰਦੀਪ ਸਿੰਘ ਜੀ, ਜਿਵੇਂ ਤਲਵਣ ਆਪਣੇ ਇਲਾਕੇ ਵਿੱਚ ਹਰ ਐਕਟੀਵਿਟੀ ਵਿੱਚ ਜਿਹੜਾ ਆ ਉਹ ਚੰਗੀ ਮੁਹਾਰਤ ਰੱਖਦਾ।
ਜੀ।
ਜੇ ਕਹਿ ਲਿਆ ਜਾਵੇ ਖੇਡਾਂ ਦੇ ਖੇਤਰ ਦੀ ਗੱਲ ਕਰ ਲਈਏ ਜਾਂ ਜਿੰਨੇ ਵੀ ਉੱਥੇ ਧਾਰਮਿਕ ਕੋਈ ਵੀ ਦਿਨ ਸੁੱਧ ਹੁੰਦੇ ਆ, ਉੱਥੇ ਦਿੱਲੀ ਕਿਸਾਨ ਅੰਦੋਲਨ ਵਿੱਚ ਵੀ ਬੜਾ ਵੱਡਾ ਯੋਗਦਾਨ ਤਲਵਣ ਦਾ ਰਿਹਾ।
ਜੀ ਜੀ ਹਾਂਜੀ ਜੀ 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 ਜੀ
ਲੰਗਰ ਨੂੰ ਲੈ ਕੇ ਖੇਡਾਂ ਦੇ ਉੱਤੇ ਵੇਟ ਲਿਫਟਿੰਗ ਨੂੰ ਜਿਹੜਾ ਸ਼ੁਰੂਆਤ ਕਰਨ ਵਾਲਾ ਤਲਵਣ ਦਾ ਨੌਜਵਾਨ, ਤੇ ਅੱਜ ਇੱਥੇ ਵੀ ਤੁਹਾਨੂੰ ਜਿਹੜਾ ਇਹ ਜਿਹੜਾ ਪਕੌੜਿਆਂ ਦਾ ਲੰਗਰ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ ਆ।
ਜੀ ਜੀ ਜੀ। ਜੀ
BilgaNews Online ਅੱਜ ਇੱਥੇ ਸਰੀ ਦੇ ਵਿੱਚ ਵਿਸਾਖੀ ਦੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ ਅਸੀਂ ਵੀ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਜੀ ਹਾਂਜੀ ਜੀ।
ਤੇ ਆਪਣੇ ਉਸ ਤਲਵਣ ਇਲਾਕੇ ਦੀਆਂ ਸੰਗਤਾਂ ਨੂੰ ਇੱਥੋਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਦੇਖੋ ਜੀ, ਇਹ ਜਿਹੜੇ ਦਿਨ ਸੁੱਧ ਹੁੰਦੇ ਆ, ਧਾਰਮਿਕ ਇਵੈਂਟ ਹੁੰਦੇ ਆ, ਕਿਸੇ ਵੀ ਧਰਮ ਦਾ ਹੋਵੇ, ਇਹ ਸਾਨੂੰ ਏਕਤਾ ਦਾ ਪਾਠ ਹੀ ਪੜ੍ਹਾਉਂਦੇ ਆ ਤੇ ਸਾਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਆ ਜੀ।
ਜੀ ਠੀਕ ਆ, ਠੀਕ ਹੈ,
ਜਿਹੜੇ ਕੋਈ ਧਾਰਮਿਕ ਪ੍ਰੋਗਰਾਮ, ਕੋਈ ਸਪੋਰਟਸ ਇਵੈਂਟ ਹੁੰਦੇ ਆ, ਉਹ ਸਾਰੇ ਇਕੱਠਿਆਂ ਹੋ ਕੇ ਮਨਾਉਣੇ ਚਾਹੀਦੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਮਨਾਉਣੇ ਚਾਹੀਦੇ ਆ।
ਠੀਕ ਹੈ।
ਸੋ ਇਕੱਠੇ ਹੋ ਕੇ ਰਹਿਣਾ ਚਾਹੀਦਾ ਜੀ। ਇਹ ਸਾਨੂੰ ਇਹੀ ਸਭ ਤੋਂ ਵੱਡਾ ਮੈਸੇਜ ਦਿੰਦੇ ਆ। ਸੋ ਬਹਾਨੇ ਨਾਲ ਸਾਰੇ ਇੱਥੇ ਕੰਮਾਂ ਕਾਰਾਂ 'ਚ ਬੀਜੀ ਆ, ਕਿਸੇ ਕੋਲ ਸਮਾਂ ਹੈ ਨਹੀਂਗਾ। ਸੋ ਇਦਾਂ ਦੇ ਸਮਾਗਮਾਂ 'ਚ ਇਕੱਠੇ ਹੋਣ ਦਾ ਮੌਕਾ ਮਿਲਦਾ ਜੀ। ਸਾਰੇ ਭਾਈ ਭਰਾ ਇੱਕ ਦੂਜੇ ਨੂੰ ਮਿਲ ਲੈਂਦੇ, ਨਾਲੇ ਸੰਗਤਾਂ ਦੀ ਸੇਵਾ ਹੋ ਜਾਂਦੀ ਆ ਜੀ।
ਹਰਦੀਪ ਸਿੰਘ ਜੀ, ਜਿਵੇਂ ਮੈਨੂੰ ਨੌਜਵਾਨਾਂ ਤੋਂ ਪਤਾ ਲੱਗਾ ਵੀ ਪਿਛਲੇ ਸਾਲ ਤੋਂ ਸ਼ੁਰੂਆਤ ਕੀਤੀ ਸੇਵਾ ਦੀ, ਤੇ ਸਰੀ ਦੇ ਵਿੱਚ ਜਾਂ ਆਸ-ਪਾਸ ਸ਼ਹਿਰਾਂ ਵਿੱਚ ਜਿੱਥੇ ਵੀ ਤਲਵਣ ਇਲਾਕੇ ਦੇ ਵੀਰ ਵੱਸਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਇੱਥੇ ਇਸ ਸੇਵਾ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਜੁੜਨ?
ਜੀ ਜੀ। ਹਾਂ, ਅਸੀਂ ਇਹੀ ਚਾਹੁੰਦੇ ਆ, ਕਈ ਵਾਰੀ ਕਈਆਂ ਦਾ ਸੰਪਰਕ ਸਾਡੇ ਕੋਲੇ ਨਹੀਂ ਹੁੰਦਾ, ਜਿਹਨੂੰ ਵੀ ਪਤਾ ਲੱਗਦਾ ਆ, ਸੋ ਹਰ ਸਾਲ ਇੱਥੇ ਆ ਕੇ ਸਾਡੇ ਨਾਲ ਸਾਥ ਦੇਣ। ਸੋ ਇਸ ਜਿਹੜਾ ਸਟਾਲ ਆ ਹਰ ਸਾਲ ਵੱਡਾ ਕੀਤਾ ਜਾਵੇ, ਸੋ ਆਪਣੇ ਏਰੀਏ ਦਾ ਨਾਮ ਰੌਸ਼ਨ ਕੀਤਾ ਜਾਵੇ। ਸੋ ਇਹੀ ਸਭ ਤੋਂ ਵੱਡਾ ਮੈਸੇਜ ਦੇਣਾ ਚਾਹੁੰਦੇ ਆ ਜੀ।
ਅਮਨਦੀਪ ਸਿੰਘ, ਬੜੀ ਖੁਸ਼ੀ ਹੋਈ ਆ ਇਸ ਵਿਸਾਖੀ ਦਿਹਾੜੇ ਦੇ ਨਗਰ ਕੀਰਤਨ ਦੇ ਮੌਕੇ ਤੇ ਕਿ ਤਲਵਣ ਦੇ ਨੌਜਵਾਨਾਂ ਵੱਲੋਂ ਇਸ ਮੌਕੇ ਤੇ ਜਿਹੜਾ ਪਕੌੜਿਆਂ ਦਾ ਸਟਾਲ ਲਗਾਇਆ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਭ ਤੋਂ ਜੀ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ। ਭਾਜੀ, ਆਪਾਂ ਪਿਛਲੇ ਸਾਲ ਤੋਂ ਸਟਾਰਟ ਕੀਤਾ ਇਹ ਪਕੌੜਿਆਂ ਦਾ ਲੰਗਰ ਤੇ ਚਾਹ ਦਾ ਨਾਲ ਲੰਗਰ ਹੁੰਦਾ।
ਜੀ।
ਇਹ ਸਾਡੇ ਪਿੰਡ ਤਲਵਣ ਦੇ ਨੌਜਵਾਨ ਤੇ ਪੁਆਲੜੇ ਦੇ ਨੌਜਵਾਨ, ਬਾਕੀ ਸਾਰੇ ਇਲਾਕੇ ਦੇ ਨਾਲ ਨੌਜਵਾਨ, ਨਾਲ ਨਾਲ ਪਿੰਡਾਂ ਦੇ, ਉਹ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਆ ਤੇ ਸਾਡੀ ਟਰਾਈ ਹੋਊਗੀ ਵੀ ਗਾਂਹ ਨੈਕਸਟ ਡੇ ਚੱਲਦਾ ਰਹੇ ਤਾਂ ਤੇ ਗੁਰੂ ਕਿਰਪਾ ਕਰੇ।
ਤੇ ਅਮਨਦੀਪ, ਜਿਵੇਂ ਹੋਰ ਵੀ ਆਪਣੇ ਜਿਹੜੇ ਇਲਾਕੇ ਦੇ ਵੀਰ ਰਹਿੰਦੇ ਆ ਸਰੀ 'ਚ ਜਾਂ ਹੋਰਾਂ ਸ਼ਹਿਰਾਂ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਤਾਂ ਕਿ ਲੰਗਰ ਦਾ ਕੰਮ ਅਗਾਂਹ ਜਿਹੜਾ ਇਹ ਤੋਂ ਵੀ ਵੱਡਾ ਹੋਵੇ?
ਇਹ ਜੀ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਚੱਲਦਾ ਜੀ। ਇਹ ਸਾਰੇ ਇਲਾਕੇ ਦੀ, ਪਿੰਡ ਤਲਵਣ ਦੀ, ਪੁਆੜੇ ਦੀ, ਸਾਰਿਆਂ ਦਾ ਕੰਟਰੀਬਿਊਸ਼ਨ ਵਿੱਚ ਹੈ ਜੀ। ਇਹਦੇ ਸਾਰਿਆਂ ਨਾਲ ਰਲ ਮਿਲ ਕੇ ਹੈ ਜੀ ਇਹ ਪ੍ਰੋਗਰਾਮ, ਇਕੱਲੇ ਕਿਸੇ ਦਾ ਨਹੀਂਗਾ, ਸਾਰੇ ਇਲਾਕੇ ਦਾ ਪ੍ਰੋਗਰਾਮ ਹੈ ਜੀ ਇਹ। ਹਾਂਜੀ
ਤੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਅਗਲੀ ਵਾਰ ਸਾਡੇ ਨਾਲ ਹੋਰ ਰਲੋ।
ਹਾਂਜੀ, ਵੱਧ ਚੜ ਕੇ ਆਓ ਜੀ, ਹਿੱਸਾ ਪਾਓ ਵਿੱਚ, ਆਪਾਂ ਹੋਰ ਇਹਨੂੰ ਐਕਸਟੈਂਡ ਕਰੀਏ, ਲੰਗਰ ਨੂੰ ਵੱਡਾ ਕਰੀਏ, ਹਨਾ। ਹਾਂਜੀ।
ਆਓ ਹੁਣ ਇਹਨਾਂ ਲੰਗਰਾਂ ਦੇ ਕਾਰਜਾਂ ਲਈ ਸੇਵਾ ਕਰਵਾਉਣ ਵਾਲੇ ਨੌਜਵਾਨਾਂ ਦੇ ਬਾਰੇ ਤੁਹਾਡੇ ਕੋਲ ਜ਼ਿਕਰ ਕਰ ਲੈਂਦੇ ਹਾਂ, ਜਿਨ੍ਹਾਂ ਵਿੱਚ ਅਮਨਦੀਪ ਸਿੰਘ, ਸਤਵੰਤ ਸਿੰਘ, ਬਲਜੀਤ ਸਿੰਘ, ਏਕਮ ਸਿੰਘ ਜੌਲ, ਸੁਖਦੀਪ ਸਿੰਘ, ਸੁਖ ਸਿੱਧੂ, ਗੁਰਸਿਮਰਨ, ਜਸਕਰਨ ਵਾਸੀ, ਸਿਮਰਜੀਤ ਸੰਧੂ, ਦਵਿੰਦਰ ਸਿੰਘ, ਹਰਦੀਪ ਸਿੰਘ ਢਾਡੀ ਤਲਵਣ, ਲਾਡੀ ਜੌਲ ਤਲਵਣ ਨੇ ਇਹਨਾਂ ਲੰਗਰਾਂ ਲਈ ਆਪਣੀ ਮਾਇਆ ਸਫਲ ਕੀਤੀ।